ਕੱਢ ਪਾਣੀ।
ਲਓ ਬਈ, ਤੜਕੇ ਚਾਰ ਵਜੇ ਉੱਠੇ ਆ ਤੇ ਅਸੀਂ ਉਹ ਕਰਕੇ ਆਏ ਸੀ, ਮੋਟਰ ਚਲਾਉਣੀ ਸੀਗੀ ਤੇ ਰਾਤ ਸਾਡਾ ਬੰਦਾ ਪਾਣੀ ਕੱਢਣੋਂ ਭੁੱਲ ਗਿਆ। ਲਓ ਬਾਈ ਜੀ, ਤੜਕੇ ਚਾਰ ਵਜੇ ਆਇਆ ਤੇ ਅਸੀਂ ਮੋਟਰ ਚਲਾ ਕੇ ਆਏ ਤੇ ਸਾਡਾ ਬੰਦਾ ਕੱਢਣੋਂ ਭੁੱਲ ਗਿਆ ਰਾਤ ਪਾਣੀ, ਤੇ ਹੁਣ ਪਾਣੀ ਕੱਢੀ ਜਾਂਦਾ ਕਬੂਤਰਾਂ ਦਾ। ਕਹਿੰਦਾ ਤੜਕੇ ਉੱਠ ਕੇ ਫੇਰ ਪੀ ਲੈਣਗੇ, ਸੁਬਾਹ ਤਾਜ਼ਾ ਰੱਖੂਗਾ ਕਹਿੰਦਾ ਮੈਂ। ਵੈਸੇ ਡੇਲੀ ਰੂਟੀਨ ਹੀ ਆ ਸਾਡਾ ਇਹ, ਤੜਕੇ ਅਸੀਂ ਰਾਤ ਨੂੰ ਕੱਢ ਦੇਣਾ ਹੁੰਦਾ ਤੇ ਤੜਕੇ ਰੱਖਣਾ ਹੁੰਦਾ। ਰਾਤ ਬਾਈ ਅਸੀਂ ਭੁੱਲ ਗਏ ਸੀਗੇ ਤੇ ਹੁਣ ਸਾਡੇ ਬੰਦੇ ਨੇ ਕੱਢਿਆ ਪਾਣੀ। ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭਰਾ ਠੀਕ ਠਾਕ ਹੈ ਜੀ? ਲਓ ਬਾਈ, ਪਸ਼ੂ ਨਵਾਤੇ ਆ, ਪਸ਼ੂ ਨਵਾ ਕੇ ਤੇ ਛਤਰੀਆਂ ਲਾਈ ਜਾਂਦਾ ਜੋਤ, ਕਿਉਂਕਿ ਅੱਜ ਦੋ ਦੋ ਤਿੰਨ ਨਵੇਂ ਕਬੂਤਰ ਕੱਢਣੇ ਆ। ਤੇ ਇੱਕ ਬਾਈ ਲਾਈਟ ਆਉਣੀ ਸੀਗੀ, ਆਪਣਾ ਕੀ ਨਾਂ ਲੈਂਦੇ ਆ, ਲਾਈਟ ਆਉਣੀ ਆ ਬਾਰਾਂ ਵਜੇ, ਮੈਸੇਜ ਚੈੱਕ ਨਹੀਂ ਕੀਤਾ ਤੇ ਤੜਕੇ ਚਾਰ ਸਾਢੇ ਤਿੰਨ ਵਜੇ ਦੇ ਉੱਠੇ ਤੇ ਲਾਈਟ ਆਈ ਆਊ ਬਾਰਾਂ ਵਜੇ। ਲਓ ਬਾਈ, ਕਰਤਾ ਆਪਾਂ vlog start ਤੇ ਜੋਤ ਲਾਈ ਜਾਂਦਾ ਛਤਰੀਆਂ ਤੇ ਛੱਡਦੇ ਆ ਨਵੇਂ ਕਬੂਤਰ। ਲਓ ਬਾਈ, ਆਹ ਪਾਣੀ ਤੜਕੇ ਚਾਰ ਵਜੇ ਅਸੀਂ ਬਾਹਰ ਕੱਢਿਆ, ਰਾਤ ਕੱਢਣ ਨੂੰ ਭੁੱਲ ਗਏ ਸੀਗੇ। ਤੇ ਜੋਤ ਹੁਣ ਆਪਣਾ ਕੀ ਨਾਂ ਲੈਂਦੇ ਆ, ਛੱਡਣ ਲੱਗਿਆ ਰੱਤਾ। ਇਹਦੇ ਕਿਵੇਂ ਆ, ਸਾਫ਼ ਆ?
ਨਵਾਂ ਰੱਤਾ।
ਸਾਫ਼ ਹੈ। ਲਓ ਬਈ, ਝਾਲਰ ਬਗਲ ਵਾਲੇ ਦੀ ਭੈਣ ਆ ਆਹ, ਇਹਦੀ ਵੀ ਝਾਲਰ ਬਗਲ ਤੇ ਪੂੰਝਾ, ਉਹਦਾ ਹਰਾ ਪੂੰਝਾ ਤੇ ਇਹਦਾ ਗੁਲਾਬੀ ਆ ਤੇ ਇੱਕ ਆ ਫਿਰਦੀ ਟੂਸੇ ਵਾਲੀ ਆ ਜਾਂਦੀ ਆ ਜਾਂਦੀ ਟੂਸੇ ਵਾਲੀ, ਇਹ ਵੀ ਉਹਦੀ ਆ। ਤੇ ਕਬੂਤਰ ਜਿਵੇਂ ਜਿਵੇਂ ਬੈਠੀ ਜਾਂਦੇ ਬਈ ਸਾਰੇ ਹੀ ਨਵੇਂ ਆ ਬਈ, ਇੱਕ ਇਹ ਦੋ ਛੱਡ ਕੇ ਬਾਕੀ ਸਾਰੇ ਹੀ ਨਵੇਂ ਆ। ਚਲੋ ਇਹਦੀ ਚਿੰਤਾ ਸੀ, ਇਹ ਥੋੜ੍ਹੀ ਜਿਹੀ ਜ਼ੋਰ ਵੱਧ ਲਾਈ ਜਾਂਦੀ ਸੀ, ਰਹਿ ਗਈ ਆ ਇਹ। ਲਓ ਬਈ ਮਿੱਤਰੋ, ਆ ਚਾਰ ਤਾਂ ਬਈ ਸਿੱਧੇ ਆ ਗਏ ਆ ਤੇ ਇੱਕ ਰਹਿ ਗਈ ਟੂਸੇ ਤੇ ਟੌਰੀ ਵਾਲੀ, ਟੂਸੇ ਟੌਰੀ ਵਾਲੀ ਰਹਿ ਗਈ ਤੇ ਉਹ ਦਿਸੀ ਵੀ ਨਹੀਂ ਮੈਨੂੰ ਬਈ ਕਿੱਧਰ ਗਈ। ਉਹ ਵਾਟਰ ਵਾਸਤੇ ਫਿਰਦੀ ਆ, ਉਹ ਫਿਰਦੀ ਵਾਟਰ ਵਾਸਤੇ ਫਿਰ ਰਹੀ ਆ। ਲਓ ਬਈ, ਆਹ ਪਾਣੀ ਤੜਕੇ ਚਾਰ ਵਜੇ ਅਸੀਂ ਬਾਹਰ ਕੱਢਿਆ, ਰਾਤ ਕੱਢਣ ਨੂੰ ਭੁੱਲ ਗਏ ਸੀਗੇ। ਤੇ ਜੋਤ ਹੁਣ ਆਪਣਾ ਕੀ ਨਾਂ ਲੈਂਦੇ ਆ, ਛੱਡਣ ਲੱਗਿਆ ਰੱਤਾ। ਇਹਦੇ ਕਿਵੇਂ ਆ, ਸਾਫ਼ ਆ?
ਨਵਾਂ ਰੱਤਾ।
ਸਾਫ਼ ਹੈ। ਲਓ ਬਈ ਮਿੱਤਰੋ, ਆ ਚਾਰ ਤਾਂ ਬਈ ਸਿੱਧੇ ਆ ਗਏ ਆ ਤੇ ਇੱਕ ਰਹਿ ਗਈ ਟੂਸੇ ਤੇ ਟੌਰੀ ਵਾਲੀ, ਟੂਸੇ ਟੌਰੀ ਵਾਲੀ ਰਹਿ ਗਈ ਤੇ ਉਹ ਦਿਸੀ ਵੀ ਨਹੀਂ ਮੈਨੂੰ ਬਈ ਕਿੱਧਰ ਗਈ। ਉਹ ਵਾਟਰ ਵਾਸਤੇ ਫਿਰਦੀ ਆ, ਉਹ ਫਿਰਦੀ ਵਾਟਰ ਵਾਸਤੇ ਫਿਰ ਰਹੀ ਆ। ਲਓ ਜੀ ਬਾਈ, ਆਪਾਂ ਚੱਲ ਪਏ ਸ਼ਹਿਰ ਨੂੰ, ਸ਼ਹਿਰ ਕੰਮ ਸੀ।
ਚੱਲੇ ਆ ਸ਼ਹਿਰ ਤੇ ਕਬੂਤਰੀ ਰਹਿ ਗਈ ਇੱਕ ਬਾਹਰ ਟੂਸੇ ਟੌਰੀ ਵਾਲੀ, ਕਿਉਂਕਿ ਉਹ ਪਹਿਲੇ ਦਿਨ ਛੱਡੀ ਤੇ ਉੱਡੀ ਵੀ ਢਾਈ ਤਿੰਨ ਘੰਟੇ ਉਹ ਉਹ ਡਿੱਗ ਪਈ ਆਪਣੇ ਵਾਲਿਆਂ ਦੀ ਕੋਠੀ ਤੇ, ਤੇ ਉਹੀ ਇਕੱਲੀ ਬਾਹਰ ਆ। ਇੱਕ ਕਬੂਤਰ ਫਿਰਦਾ ਆ, ਦੋਵੇਂ ਹੀ ਬਹਿ ਗਏ, ਕੋਈ ਕਬੂਤਰ ਨਹੀਂ ਬਾਹਰ। ਤੇ ਲਾਈਟ ਆਉਣੀ ਆ ਬਾਰਾਂ ਵਜੇ, ਤੇ ਲਾਈਟ ਆਉਣ ਵੇਲੇ ਬਾਈ ਆਪਾਂ ਮੁੜਨਾ, ਤਾਂ ਹੀ ਥੋੜਾ ਜਿਹਾ ਖਿੱਚ ਕੇ ਤੁਰੇ ਜਾਂਦੇ ਆ। ਲਓ ਜੀ ਬਾਈ ਜੀ, ਸ਼ਹਿਰੋਂ ਕਰਤੀ ਵਾਪਸੀ ਤੇ ਮੈਨੂੰ ਲੱਗਦਾ ਲਾਈਟ ਆਉਣ ਵੇਲੇ ਨੂੰ ਮੈਂ ਘਰੇ ਪਹੁੰਚ ਹੀ ਜਾਊਂਗਾ। ਲਾਈਟ ਆਉਣੀ ਆ ਬਾਈ, ਲਾਈਟ ਆਉਣੀ ਹੈਗੀ ਆ ਬਾਰਾਂ ਵਜੇ ਤਰਨ ਤਾਰਨ ਗੁਰਦੁਆਰਾ ਸਾਹਿਬ ਸ੍ਰੀ ਮੁਕਤਸਰ ਸਾਹਿਬ ਆਏ ਸੀ ਬਾਈ, ਕੰਮ ਥੋੜਾ ਹੀ ਸੀਗਾ ਤੇ ਕਰਤੀ ਆ ਵਾਪਸੀ। ਲਓ ਬਈ ਮਿੱਤਰੋ, ਮੈਂ ਤਾਂ ਗਿਆ ਸੀਗਾ ਸ਼ਹਿਰ ਨੂੰ ਤੇ ਕਬੂਤਰੀ ਆਪਣੀ ਆ ਬੈਠੀ ਬੇਰੀ ਚੜੀ, ਇਹ ਬੇਰੀ ਚੜ ਗਈ ਤੇ ਇਹ ਇਹੀ ਇਕੱਲੀ ਡਿੱਗੀ ਆ, ਬਾਕੀ ਸਿੱਧੇ ਆਏ ਆ ਸਾਰੇ। ਲਓ ਜੀ ਬਾਈ, ਲਾਈਟ ਨੂੰ ਉਡੀਕੀ ਜਾਂਦੇ, ਜੇ ਬਾਰਾਂ ਵਜੇ ਆਊਗੀ ਤੇ ਲਾਈਟ ਆ ਜੇ ਤੇ ਉਹ ਕਬੂਤਰ ਇੱਕ ਤਾਂ ਉਹ ਚੀਨਾ ਜਿਹਾ ਲਾ ਕੇ ਲਿਆਉਣੇ ਆ ਤਾਂ ਬੈਠਾ ਰਹੂਗਾ। ਤੇ ਬਹੁਤ ਵੱਡੀ ਗਲਤ ਆ ਹੋ ਗਿਆ ਕੰਮ ਆ ਜੋ ਕਿਆਰੀ ਜੀ ਦੋਵਾਂ ਨੂੰ ਛੱਡਿਆ ਹੁੰਦਾ ਤਾਂ ਲੱਗ ਵੀ ਜਾਂਦੇ। ਚਲੋ ਕੋਈ ਗੱਲ ਨਹੀਂ, ਅੱਜ ਇੱਧਰ ਸਿਰੇ ਚੜ ਗਿਆ ਤਾਂ ਕੱਲ ਨੂੰ ਫਿਰ ਬਾਜੀ ਤੇ ਜਾਣਾ ਤੇ ਬੋਰਡ ਨੂੰ ਕਹਿ ਦਿਆਂਗੇ। ਲਓ ਬਾਈ ਮਿੱਤਰੋ, ਇੱਕ ਦਿਨ ਲਾਈਟ ਹੋ ਗਈ ਸੀ ਖਰਾਬ ਤੇ ਮੁੜ ਕੇ ਉਧਰ ਮੋਟਰ ਚਲਾ ਲਈ ਤੇ ਚਾਚੇ ਕੀ ਚੱਲਦੀ ਸੀ, ਇਹਨਾਂ ਦੀ ਮੋਟਰ ਨਹੀਂ ਵਿਹਲੀ ਸੀ ਤੇ ਜਮਾਂ ਵਾਹੁਣ ਵਾਲਾ ਹੋਇਆ ਪਿਆ ਝੋਨਾ, ਕੋਈ ਪ੍ਰੋਬਲਮ ਨਾ ਹੀ ਹੋਵੇ, ਸੱਚੇ ਪਾਤਸ਼ਾਹ ਮਿਹਰ ਕਰੇ। ਤੇ ਅੱਜ ਛੱਡਾਂਗੇ ਪਾਣੀ, ਉਧਰ ਰਹਿੰਦਾ ਸਵਾ ਕੁ ਕਿੱਲਾ ਥਾਂ ਦਾ ਲੱਗਣਾ, ਉਹ ਲਾ ਕੇ ਜੇ ਵਧਿਆ ਛੱਡਾਂਗੇ, ਨਹੀਂ ਫਿਰ ਕੱਲ੍ਹ ਨੂੰ ਛੱਡਿਆ ਜਾਊਗਾ ਪਾਣੀ। ਤੇ ਪਰਮਾਤਮਾ ਮਿਹਰ ਕਰੇ, ਸਹੀ ਸਲਾਮਤ ਹੋ ਜੇ, ਕੁਛ ਹੋਵੇ ਨਾ ਇਹਨੂੰ। ਲਓ ਬਾਈ ਮਿੱਤਰੋ, ਆਪਾਂ ਚੱਕਦੇ ਹਾਂ ਹੁਣ ਕਹੀ ਤੇ ਪਾਣੀ ਵੇਖਣ ਜਾਂਦੇ ਹਾਂ। ਬਾਈ ਬਹੁਤ ਵੱਡੀ ਗਲਤੀ ਹੋਈ ਆ ਕੱਲ੍ਹ। ਕੱਲ੍ਹ ਆਰਾਮ ਨਾਲ ਦੋ ਕਿਆਰੇ ਲੱਗਦੇ ਸੀ ਜਿਹੜਿਆਂ ਨੂੰ ਹੁਣ ਪਾਣੀ ਪਈ ਜਾਂਦਾ। ਚਲੋ ਕੋਈ ਗੱਲ ਨਹੀਂ, ਜਾਣ ਬੁੱਝ ਕੇ ਤਾਂ ਆਪਾਂ ਕੁਛ ਵੀ ਨਹੀਂ ਕੀਤਾ ਗਾ, ਕਿਉਂਕਿ ਮੇਰਾ ਬਲੱਡ ਥੋੜ੍ਹਾ ਜਿਹਾ ਡਾਊਨ ਹੋ ਗਿਆ ਸੀ ਤੇ ਮੈਨੂੰ ਡਾਕਟਰ ਟੀਕਾ ਲਾ ਗਿਆ ਤੇ ਨੀਂਦ ਆ ਗਈ ਤੇ ਜੋਤ ਨੇ ਬਾਈ ਵੇਖਿਆ ਨਹੀਂ ਗਾ, ਪਾਣੀ ਤਿੰਨਾਂ ਕਿਆਰਿਆਂ 'ਚ ਹੀ ਟੁੱਟ ਗਿਆ। ਮੋਟਰ ਚੱਲੀ ਜਾਂਦੀ ਆ ਤੇ ਬਸ ਇਹ ਇੱਕ ਕਿਆਰਾ ਲੱਗਣ ਵਾਲਾ, ਇਹਨੂੰ ਬੰਨ੍ਹਦੇ ਆ ਤੇ ਫੇਰ ਆਪਾਂ ਇਹਨੂੰ ਪੂਰਾ ਲਾ ਕੇ ਫੇਰ ਦੂਜੇ ਨੂੰ ਛੱਡਾਂਗੇ। ਆਹ ਕਬੂਤਰੀ ਸੀਗੀ ਜਿਹੜੀ ਆਪਣੀ ਆਹ ਬੈਠੀ, ਜਿਹੜੀ ਬਾਹਰ ਰਹਿ ਗਈ ਸੀਗੀ, ਜਿਹੜੀ ਡਿੱਗ ਪਈ ਸੀ, ਮੈਂ ਘਰੇ ਹੈ ਨਹੀਂ ਸੀ, ਜੋਤ ਲਾ ਕੇ ਲਿਆਇਆ। ਤੇ ਬਾਈ ਜੀ ਇੱਧਰੋਂ ਆਪਣਾ ਕੰਮ ਨਿਬੜਨ ਵਾਲਾ ਹੀ ਆ, ਇੱਧਰ ਤਾਂ ਨੇੜੇ ਹੀ ਆ। ਤੇ ਮਾਤਾ ਗਈ ਆ ਕਿਤੇ ਅੱਜ ਆਪਾਂ ਨੂੰ। ਲਓ ਜੀ, ਆਹ ਘੇਰਾ ਰਹਿੰਦਾ ਸੀ ਆ ਬਾਈ, ਜਿਹੜੇ ਆ ਸਾਹਮਣੇ ਜਿਹੜੇ 'ਚ ਪਾਣੀ ਪਈ ਜਾਂਦਾ ਇਹਦੇ 'ਚ, ਤੇ ਇਹ ਵੀ ਬਸ ਨੇੜੇ ਹੀ ਆ ਲੱਗਣ ਵਾਲਾ, ਫਿਰ ਪਾਣੀ ਛੱਡਦੇ। ਉਧਰ ਬਾਹਲੀ ਔੜ ਲੱਗ ਗਈ ਝੋਨੇ।
गुंडे मुझे मिल जाए तो मैं।
ये मी सीधा खड़ा और जब तक पुलिस।
ਲਓ ਜੀ ਬਾਈ, ਮਰਗ ਹੋ ਗਈ ਮੰਮੀ ਵਰਗੀਆਂ ਉੱਧਰ ਪੱਠੇ ਪਾ ਤੇ ਪਸ਼ੂ ਬੰਨ੍ਹ ਤੇ ਪਾਣੀ ਵੀ ਉੱਧਰ ਛੱਡ ਆਂਦਾ। ਸ਼ਕਲ ਮੈਂ ਆਪਦੀ ਵਿਖਾ ਨਹੀਂ ਸਕਦਾ ਬਈ, ਪਰਨਾ ਲੱਥਾ ਮੇਰੇ ਸਿਰ ਤੋਂ, ਮੈਂ ਕੇਸੀ ਨਹਾਉਣ ਲੱਗਦਾ ਸੀ। ਤੇ ਇੱਧਰ ਵੇਖੋ ਆ ਬੰਦੇ ਦਾ ਕੰਮ ਕੀ ਆ, ਇੰਨੀ ਗਰਮੀ ਆ ਭੈਣ ਚੋ, ਕੁੱਟ ਕੇ ਲਲਕਰ ਕੇ ਲਿਆਈਦਾ, ਇੱਥੇ ਬੈਠਾ ਰਹਿੰਦਾ। ਤੇ ਪਸ਼ੂਆਂ ਨੂੰ ਪਾ ਕੇ ਪੱਠੇ ਬਈ, ਹੁਣ ਉਦੋਂ ਬਾਅਦ ਨਹਾ ਕੇ ਉਹ ਤੋਂ ਬਾਅਦ ਧਾਰ ਇਹਦੀ ਕਿਵੇਂ ਕੱਢਾਂਗੇ, ਜੋਤ ਬਹਿ ਗਿਆ ਤਾਂ ਮੂਹਰੇ ਫਿਰ ਤਾਂ ਨਿਕਲ ਜੂਗੀ। ਲਓ ਜੀ, ਇੱਧਰ ਛੱਡਿਆ ਤੇ ਅੱਠ ਵਜੇ ਤੱਕ ਆ ਲਾਈਟ, ਚੱਲ ਇੱਕ ਗਿਆਰਾਂ ਤਾਂ ਸਿਰੇ ਆ ਚੜ੍ਹ ਜੇ ਤਾਂ ਵੀ ਚੰਗਾ। ਤੇ ਔੜ ਤਾਂ ਜ਼ਿਆਦਾ ਹੀ ਲੱਗ ਗਈ ਕੁਛ ਇਹਨੂੰ, ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਵੀ ਕਿੰਨਾ ਕੁ। ਤੇ ਕੇਸੀ ਨਹਾ ਕੇ ਕੇਸੀ ਕੇਸੀ ਨਹਾ ਕੇ ਹਟੇ, ਕੇਸੀ ਨਹਾ ਕੇ ਹਟਾਈ। ਤੇ ਆ ਜਵਾਕ ਲੈਣੇ ਆ vlog ਦੇ ਵਿੱਚ, ਇੱਕ ਬਲਤੇਜ ਦੀ ਗੁੜੀਆ ਤੇ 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 ਇੱਕ ਮੁੰਡਾ ਆਹਾ। ਇਹ ਸਾਡੇ ਪਿੰਡ ਦਾ। ਸਤਿ ਸ੍ਰੀ ਅਕਾਲ ਆ ਬਲਤੇਜ ਦੀ ਗੁੜੀਆ ਹੈ, ਸਤਿ ਸ੍ਰੀ ਅਕਾਲ ਵਾਲੀ ਆ ਮੁੰਡਾ। ਇਹ ਬੱਚੇ ਸਤਿ ਸ੍ਰੀ ਅਕਾਲ ਭੁੱਲਰਾਂ ਤੋਂ। ਲਓ ਜੀ ਬਾਈ, ਇਹ ਮੁੰਡੇ ਭੁੱਲਰਾਂ ਤੋਂ ਆ ਤੇ ਇਹ ਗੁੜੀਆ ਨੂੰ ਬਲੌਗ ਚ ਲਾਜ਼ਮੀ ਲੈਣਾ। ਇਹ ਬੰਦਿਆਂ ਦੇ ਕੰਮ ਵੇਖ ਲਓ, ਅੰਬ ਵੇਖੋ ਢੇਰੀ ਲਾਏ ਮੂਹਰੇ, ਰੋਟੀ ਖਾਣ ਲੱਗੇ ਆ। ਤੇ ਲਓ ਬਾਈ ਜੀ, ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਪਾਂ ਲੱਗੇ ਹਾਂ ਜੀ ਵਲੌਗ ਦੀ ਸਮਾਪਤੀ ਕਰਨ, ਰੋਟੀ ਖਾਣ ਬਹਿੰਦਾ ਹੀ ਮੈਂ ਕਿਹਾ ਵਲੌਗ ਦੀ ਕਰ ਦਈਏ ਸਮਾਪਤੀ। ਤੇ ਕੱਲ੍ਹ ਨੂੰ ਬਾਈ ਛੱਡਣੀ ਆਪਾਂ ਬਾਜੀ। ਤੇ ਮੇਰਾ ਭਰਾ ਨਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਾਈ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਪਰਮਾਤਮਾ ਸੁੱਖ ਸਾਂਦ ਬਖਸ਼ੇ ਬਾਈ। ਤੇ ਮੌਸਮ ਤੁਹਾਨੂੰ ਪਤਾ ਹੀ ਆ ਕੀ ਹਿਸਾਬ ਕਿਤਾਬ ਆ, ਸਾਡੇ ਏਰੀਏ 'ਚ ਤਾਂ ਰੱਬ ਨੇ ਕਣੀ ਵੀ ਨਹੀਂ ਵਿਖਾਈ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।